D L F news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਖੜ੍ਹੇ ਹਾਂ ਪਾਤੜਾਂ ਬਾਈਪਾਸ ਨਿਆਲ ਕੈਂਚੀਆਂ ਦੇ ਵਿੱਚ, ਜਿੱਥੇ ਮਹਾਰਾਣੀ ਪ੍ਰਨੀਤ ਕੌਰ ਨੇ ਅੱਜ ਆਉਣਾ ਹੈ। ਪਾਤੜਾਂ ਦਾ ਦੌਰਾ ਹੈ, ਦਫ਼ਤਰ ਦਾ ਉਦਘਾਟਨ ਵੀ ਕਰਨਾ ਹੈ। ਪੁਲਿਸ ਫੋਰਸ ਬਹੁਤ ਲੱਗੀ ਹੈ, ਜਿੱਥੇ ਸਮੂਹ ਕਿਸਾਨ ਯੂਨੀਅਨਾਂ ਵੱਲੋਂ ਮਹਾਰਾਣੀ ਦਾ ਘਿਰਾਓ ਕਰਨ ਦੀ ਤਿਆਰੀ ਹੈ ਤੇ ਪੁਲਿਸ ਫੋਰਸ ਵੀ ਆਪਣੀ ਡਿਊਟੀ ਦੇ ਉੱਤੇ ਤਾਇਨਾਤ ਹੈ।
ਚਾਹੇ ਪਰਾਂ ਖੜੇ ਹੋ, ਚਾਹੇ ਉਰਾਂ ਖੜੇ ਹੋ, ਸਾਰੇ ਸੜਕ ਵਿਹਲੀ ਰਹਿਣ ਦਿਓ।
ਬਹੁਤ ਭਾਰੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਵੀਰ ਪਹੁੰਚੇ ਨੇ।
ਗੁੰਡੇ ਵੀ ਛੱਡੂ ਉਹ ਆਪਣੇ ਡਲੇ ਮਾਰਨ ਵਾਲੇ ਵੀ ਛੱਡਣਗੇ, ਉਹ ਆਪਣੇ ਜੇਬਾਂ ਕੱਟਣ ਵਾਲੇ ਵੀ ਬੁਲਾਏ ਹੋਏ
D L F news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ।
ਵੀ ਜਿਹੜੇ ਕਿਸਾਨ ਦੇ ਮੋਬਾਈਲ ਨਿਕਲ ਗਿਆ, ਭੈਣ ਦਾ ਜੇ ਮੋਬਾਈਲ ਨਿਕਲ ਗਿਆ, ਦਸ ਹਜ਼ਾਰ ਰੁਪਈਆ ਨਿਕਲ ਗਿਆ ਜਾਂ ਹਜ਼ਾਰ ਰੁਪਈਆ ਆ ਜੂ।
ਅੱਜ ਅਸੀਂ ਪਹੁੰਚੇ ਹਾਂ ਪਾਤੜਾਂ, ਜਿੱਥੇ ਕਿਸਾਨ ਯੂਨੀਅਨ ਦੀ ਮੀਟਿੰਗ ਚੱਲ ਰਹੀ ਹੈ।
ਇਹੋ ਜਿਹੇ ਹੱਥ ਕੰਡੇ ਵੀ ਵਰਤਣਗੇ। ਇਸ ਤਰ੍ਹਾਂ ਆਪਾਂ ਨੇ ਸਾਰਿਆਂ ਨੇ ਚਾਰ ਚਾਰ ਕੰਨ, ਚਾਰ ਚਾਰ ਅੱਖਾਂ, ਸਾਰੇ ਪਾਸੇ ਧਿਆਨ ਰੱਖਣਾ ਹੈ, ਨਾਰੇ ਲਾਉਣੇ ਨੇ ਆਪਾਂ ਨੇ, ਉਹੀ ਵਿਰੋਧ ਕਰਨਾ ਹੈ। ਜਿਵੇਂ ਆਪਾਂ ਤੁਸੀਂ ਮੋਬਾਈਲਾਂ ਤੇ ਦੇਖਦੇ ਹੋ, ਟੈਲੀਵਿਜ਼ਨਾਂ ਤੇ ਦੇਖਦੇ ਹੋ, ਭਾਜਪਾ ਭਜਾਓ, ਜਿਹੜੇ ਨਾਰੇ ਨੇ ਆਪਣੇ ਉਹ ਲਾਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੇ ਬੋਲਣਾ ਕੋਈ ਹੋਰ ਬੋਲੋ, ਆਪਾਂ ਨਹੀਂ ਚੱਲੀਏ। ਕਿੱਥੇ ਹੋ? ਹਾਂ, ਫਿਰ ਆਪਾਂ ਇਕੱਠ ਇਕੱਠ ਜੋੜੇ ਕਰਨਾ ਹੁਣ ਆਪਾਂ ਦਾ। ਜੇ ਕੋਈ ਗੱਲ ਸਮਝਾਉਣੀ ਹੈ ਬਾਈ ਉਹਨਾਂ ਨੂੰ ਦੱਸ ਫਿਰ ਦੱਸ ਦਿਓ ਵੀ ਪਹਿਲੇ ਮੈਕ ਚੱਲਦੇ ਹੋਣ, ਜਿਹਦੇ ਜਿਹਦੇ ਕੋਲੇ ਵੀ ਹੈਗੀਆਂ ਨੇ।
ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਦੋਸਤੋ, ਜੋ ਭਾਜਪਾ ਦੀਆਂ ਨੀਤੀਆਂ ਨੇ, ਪਾਲਿਸੀਆਂ ਨੇ, ਆਪਣੇ ਪ੍ਰਧਾਨ ਜੀ ਨੇ ਤੁਹਾਨੂੰ ਵਿਸਥਾਰ ਦੇ ਵਿੱਚ ਸਾਰਾ ਕੁਝ ਦੱਸਿਆ।
ਤੁਸੀਂ ਕਿੱਥੇ ਤੋਂ? ਪਾਤੜਾਂ ਦਾ ਫਿਰ ਹੁਣ ਵਾਪਸ ਹੀ ਮੁੜਦੇ ਆ, ਉਹ ਆ ਗਏ ਨਾਲ।
ਪਿਛਲੇ ਸਮੇਂ ਦੇ ਵਿੱਚ ਭਾਜਪਾ ਨੇ ਆਪਣੇ ਨਾਲ ਕਿਸਾਨਾਂ ਨਾਲ ਕੀ ਕੀਤਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਆ ਨਿਆਲ ਵਾਲੀਆਂ ਕੈਂਚੀਆਂ 'ਚ ਚੱਲਦੇ ਆ।
ਕਾਲੇ ਕਾਨੂੰਨ ਲਿਆਂਦੇ ਤੇ ਹੋਰ ਵੀ ਬਹੁਤ ਕਾਨੂੰਨ ਲਿਆਂਦੇ।
ਹਾਂ, ਨਿਆਲ ਵਾਲੀਆਂ ਕੈਂਚੀਆਂ 'ਚ ਆ ਜਾਓ, ਉੱਥੇ ਪੁਲਿਸ ਨਹੀਂ ਖੜੀ,
ਜਦੋਂ ਭਾਜਪਾ ਚੌਦਾਂ ਦੇ ਵਿੱਚ ਆਈ ਹੈ, ਮੋਦੀ ਸਰਕਾਰ ਆਈ ਹੈ, ਉਦੋਂ ਵਾਅਦਾ ਕਰਕੇ ਆਏ ਸੀ ਕਿ ਕਿਸਾਨਾਂ ਦੇ ਜਿਹੜਾ ਕਰਜ਼ਾ ਹੈ ਉਹ ਮੈਂ ਮਾਫ ਕਰੂੰਗੀ, ਜੋ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ, ਉਹਦੇ ਮੁਤਾਬਕ ਮੈਂ ਕਿਸਾਨਾਂ ਨੂੰ ਭਾਅ ਦੇਵਾਂਗੀ।
ਪੁਲਿਸ ਨਹੀਂ ਖੜੀ ਉੱਥੇ, ਉੱਥੇ ਹੀ ਚਲੋ ਬਸ, ਮੁਰਲੇ ਅੱਡੇ 'ਚ ਲਵਾ ਲਿਓ।
ਪਰ ਭਰਾਵੋ, ਇਹ ਸਾਰੇ ਉਹ ਵਾਅਦਿਆਂ ਤੋਂ ਮੁੱਕਰ ਗਈ ਤੇ ਉਸ ਤੋਂ ਬਾਅਦ ਤਿੰਨ ਕਾਲੇ ਕਾਨੂੰਨ ਆਪਣੇ ਖਿਲਾਫ ਲਿਆਂਦੇ, ਉਹਦੇ ਖਿਲਾਫ ਆਪਾਂ ਦਿੱਲੀ ਦੇ ਵਿੱਚ ਲੜੇ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਆਪਣੇ ਸਾਢੇ ਸੱਤ ਸੌ ਕਿਸਾਨ ਉਹਦੇ ਵਿੱਚ ਸ਼ਹੀਦ ਹੋਏ ਨੇ ਤੇ ਆਪਣੇ ਕਿਸਾਨਾਂ ਦੇ ਬਹੁਤ ਪਰਚੇ ਦਰਜ ਹੋਏ ਨੇ। ਇਸ ਕਰਕੇ ਆਪਾਂ ਉਹਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਹਿਲਾਂ ਚੌਦਾਂ ਤਰੀਕ ਨੂੰ ਆਪਾਂ ਦਿੱਲੀ ਦੇ ਵਿੱਚ ਗਏ ਸੀ, ਉਦੋਂ ਫੈਸਲਾ ਕੀਤਾ ਸੀ ਵੀ ਭਾਜਪਾ ਦਾ ਆਪਾਂ ਨੇ ਵਿਰੋਧ ਕਰਨਾ, ਇਹਦਾ ਇਹਨੂੰ ਸਜ਼ਾ ਦਿਓ, ਇਹਨੂੰ ਹਰਾਓ, ਇਹਦਾ ਆਪਾਂ ਨੇ ਸਾਰੇ ਦੇਸ਼ ਦੇ ਵਿੱਚ ਆਪਾਂ ਨੇ ਵਿਰੋਧ ਕਰਨਾ। ਤਾਂ ਕਿ ਥਾਂ ਥਾਂ ਤੇ ਅੱਜ ਇਹਦਾ ਵਿਰੋਧ ਹੋ ਰਿਹਾ। ਆਪਾਂ ਅੱਜ ਪ੍ਰਨੀਤ ਕੌਰ ਆ ਜਿਹੜੀ ਪਟਿਆਲੇ ਤੋਂ ਆਪਣੀ ਐਮਪੀ ਹੈ, ਪਹਿਲਾਂ ਕਾਂਗਰਸ ਦੇ ਵਿੱਚ ਸੀ, ਦੇਖੋ ਲੋਕਾਂ ਨੇ ਇਹਨੂੰ ਕਾਂਗਰਸ ਦੇ ਵਿੱਚੋਂ ਜਿਤਾਉਂਦੇ ਰਹੇ, ਅੱਜ ਕਾਂਗਰਸ ਨੂੰ ਛੱਡ ਕੇ ਇਹ ਭਾਜਪਾ ਜਿਹੜੀ ਕਿਸਾਨਾਂ ਦੀ ਵਿਰੋਧੀ ਪਾਰਟੀ ਆ ਉਹਦੇ ਵਿੱਚ ਸ਼ਾਮਲ ਹੋਈ ਹੈ। ਲੋਕਾਂ ਨਾਲ ਵੀ ਇਹਨੇ ਧੋਖਾ ਕੀਤਾ ਤੇ ਕਿਸਾਨਾਂ ਨਾਲ ਵੀ ਧੋਖਾ ਕੀਤਾ। ਇਸ ਇਹੀ ਜਿਹੀ ਪਾਰਟੀ ਦੇ ਵਿੱਚ ਆਈ ਆ ਜਿਹੜੀ ਕਿਸਾਨਾਂ ਦੇ ਵਿਰੋਧ ਦੇ ਵਿੱਚ ਚੱਲਦੀ ਰਹੀ ਹੈ। ਹਰੇਕ ਦੇ ਵਿਰੋਧ 'ਚ ਆ, ਮੁਲਾਜ਼ਮ ਬੈਠੇ ਨੇ ਮੁਲਾਜ਼ਮਾਂ ਦੇ ਵਿਰੋਧ 'ਚ ਹੈ, ਮਜ਼ਦੂਰਾਂ ਦੇ ਵਿਰੋਧ 'ਚ ਹੈ, ਕਿਸਾਨਾਂ ਦੇ ਵਿਰੋਧ 'ਚ ਹੈ, ਛੋਟੇ ਦੁਕਾਨਦਾਰਾਂ ਦੇ ਵਿਰੋਧ 'ਚ ਹੈ, ਸਾਰਿਆਂ ਦੇ ਵਿਰੋਧ 'ਚ ਹੈ। ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ, ਵੱਡੀਆਂ ਵੱਡੀਆਂ ਕੰਪਨੀਆਂ ਨੂੰ ਇਹ ਉਹਨਾਂ ਨੂੰ ਪਾਲਦੇ ਨੇ, ਉਹਨਾਂ ਦੇ ਹੱਕ 'ਚ ਨੀਤੀਆਂ ਬਣਾਉਂਦੇ ਨੇ। ਇਸ ਕਰਕੇ ਆਪਾਂ ਨੇ ਜਿਹੜਾ ਅੱਜ ਸ਼ਾਂਤਮਈ ਢੰਗ ਦੇ ਨਾਲ ਜਿਵੇਂ ਆਪਣਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੋਇਆ, ਇੱਕ ਜਮਹੂਰੀ ਢੰਗ ਨਾਲ ਆਪਾਂ ਨੂੰ ਜਮਹੂਰੀ ਢੰਗ ਦਿੱਤਾ ਹੋਇਆ, ਕਿਉਂਕਿ ਜਿਵੇਂ ਆਪਾਂ ਸੱਤਾ ਦੇ ਵਿੱਚ ਇਹਨਾਂ ਨੂੰ ਲਿਆਉਣੇ, ਆਪਾਂ ਸੱਤਾ ਦਾ ਆਨੰਦ ਮਾਣਦੇ ਨੇ। ਆਪਾਂ ਕਹਿੰਦੇ ਆਪਣੇ ਹੱਕ ਦੀਆਂ ਪਾਲਿਸੀਆਂ ਨੀਤੀਆਂ ਬਣਾਉਣ, ਪਰ ਇਹ ਆਪਣੇ ਹੱਕ ਦੀਆਂ ਪਾਲਿਸੀਆਂ ਨੀਤੀਆਂ ਬਣਾਉਂਦੇ ਨਹੀਂ ਹੈਗੇ। ਇਸ ਕਰਕੇ ਆਪਾਂ ਅੱਜ ਆਪਣਾ ਵੀ ਰਾਈਟ ਹੈ ਇਹਨਾਂ ਨੂੰ ਸਵਾਲ ਕਰੀਏ, ਪੁੱਛੀਏ ਵੀ ਜਿਹੜੇ ਵਾਅਦੇ ਕੀਤੇ ਤਾਂ ਸਾਡੇ ਨਾਲ ਕਿਉਂ ਨਹੀਂ ਨਿਭਾਏ ਹੈਗੇ। ਤਾਂ ਹੀ ਆਪਣਾ ਜਿਹੜਾ ਇੱਥੋਂ ਦਾ ਲੋਕਤੰਤਰ ਹੈ, ਜੋ ਅੱਜ ਇਹ ਅਖੌਤੀ ਲੋਕਤੰਤਰ ਹੈ, ਇਹ ਕੋਈ ਆਪਾਂ ਨੂੰ ਕੋਈ ਆਜ਼ਾਦੀ ਨਹੀਂ। ਇਹ ਸੰਵਿਧਾਨ ਦਾ ਹੱਕ ਵੀ ਆਪਾਂ ਤੋਂ ਖੋਹਣ 'ਚ ਲੱਗੀ ਹੋਈ ਸੀ ਭਾਜਪਾ ਸਰਕਾਰ। ਜੇ ਅੱਗੇ ਨੂੰ ਆਉਂਦੀ ਹੈ, ਸਾਡਾ ਜਿਹੜਾ ਸੰਵਿਧਾਨ ਹੱਕ ਆਪਣਾ ਵੋਟਾਂ ਦਾ ਜਾਂ ਕੋਈ ਹੋਰ ਦਾ, ਇਹ ਵੀ ਖੋਹ ਲੈਣਾ ਇਹ ਤੋਂ। ਇਸ ਲਈ ਇਹਨੂੰ ਹਰਾਉਣ ਦੀ ਖਾਤਰ ਸਾਰੇ ਦੇਸ਼ 'ਚ ਆਪਣਾ ਜ਼ੋਰ ਲੱਗਾ ਹੋਇਆ। ਆਪਾਂ ਵੀ ਇੱਥੋਂ ਪ੍ਰਨੀਤ ਕੌਰ ਨੂੰ ਵੱਡੀ ਪੱਧਰ 'ਤੇ ਇੱਥੋਂ ਹਰਾਉਣਾ, ਇਹਦਾ ਵਿਰੋਧ ਕਰਨਾ। ਇਸ ਲਈ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ, ਬੜੀ ਸ਼ਾਂਤਮਈ ਢੰਗ ਦੇ ਨਾਲ, ਜਮਹੂਰੀ ਢੰਗ ਦੇ ਨਾਲ ਅੱਗੇ ਆਗੂ ਹੋਣਗੇ, ਆਗੂਆਂ ਦੇ ਨਾਲ ਜਿਵੇਂ ਵੀ ਤੁਹਾਨੂੰ ਫੈਸਲਾ ਦੇਣਗੇ ਆਪ ਉਸ ਦੇ ਮੁਤਾਬਕ ਚੱਲਣਾ, ਕਿਸੇ ਨੂੰ ਹੁੱਲੜਬਾਜ਼ੀ ਨਹੀਂ ਕਰਨੀ ਹੈਗੀ। ਇਸੇ ਕਰਕੇ ਸ਼ਾਂਤਮਈ ਢੰਗ ਦੇ ਨਾਲ ਪਹਿਲਾਂ ਆਪਾਂ ਨਿਆਲ ਬਾਈਪਾਸ 'ਤੇ ਆਉਣੀ ਆ, ਉੱਥੇ ਜਾਣਾ, ਅੱਗੇ ਜਿੱਥੇ ਵੀ ਜਾਂਦੀ ਹੈ ਆਪਾਂ ਉੱਥੇ ਜਾ ਕੇ ਜਦੋਂ ਉਦਘਾਟਨ ਕਰਨਾ ਉਹਦੇ ਦਫ਼ਤਰ ਦਾ, ਉੱਥੇ ਵੀ ਆਪਾਂ ਨਾਅਰੇ ਮਾਰ ਕੇ ਆਪਦਾ ਸਪੀਕਰਾਂ ਦੇ ਵਿੱਚ ਬੋਲ ਕੇ ਆਪਦੀਆਂ ਨੀਤੀਆਂ ਪਾਲਿਸੀਆਂ ਉਹਨਾਂ ਨੂੰ ਕਹਾਂਗੇ ਸਾਡੇ ਸਵਾਲਾਂ ਦਾ ਜਵਾਬ ਵੀ ਦਿਓ। ਇਸ ਕਰਕੇ ਆਪਾਂ ਨੇ ਸਾਰਾ ਸ਼ਾਂਤਮਈ ਢੰਗ ਨਾਲ ਇੱਕ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਾਂ ਨੇ ਜਾਣਾ ਹੈ। ਅਨੁਸ਼ਾਸਨ ਜਾਬਤਾ ਸਭ ਤੋਂ ਵੱਡੀ ਚੀਜ਼ ਹੈ, ਜਾਬਤੇ ਦੇ ਵਿੱਚ ਰਹਿ ਕੇ ਆਪਾਂ ਇਹਨਾਂ ਦਾ ਵਿਰੋਧ ਕਰਨਾ। ਇਹਦੀਆਂ ਬੇਨਤੀ ਕਰਦਾ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਦੀ ਕਾਤਲ ਬੀਜੇਪੀ ਹਾਏ ਹਾਏ, ਇਹਨਾਂ ਦਾ ਕਰੋ ਸਿਆਪਾ, ਹਾਏ ਹਾਏ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਝੰਡੇ ਉੱਪਰ ਰੱਖੋ, ਝੰਡਿਆਂ ਨੂੰ ਮੋਢਿਆਂ ਤੇ ਰੱਖੋ ਤੇ ਇੱਧਰ ਪਿੱਛੇ ਆ ਜਾਓ। ਆਪਾਂ ਨਾਅਰੇਬਾਜ਼ੀ ਕਰਨੀ ਹੈ ਕਿ ਵੀਰ ਵੀਡੀਓ ਬਣਾ ਰਿਹਾ, ਤੁਹਾਡੀ ਸਹੀ ਬਣ ਸਕੇ। ਥੋੜੀ ਜਿਹੀ ਅੱਗੇ ਕਰ ਲਓ ਪ੍ਰਧਾਨ ਜੀ ਗੱਡੀ। ਪ੍ਰਨੀਤ ਕੌਰ ਮੁਰਦਾਬਾਦ, ਰਜਵਾੜਾ ਸ਼ਾਹੀ ਮੁਰਦਾਬਾਦ, ਤੇ ਬਦਲੂ ਟੋਲਾ ਹਾਏ ਹਾਏ, ਬੁਰਕੀ ਤੇ ਵਿਕਣ ਵਾਲੇ ਲੀਡਰ ਮੁਰਦਾਬਾਦ, ਬੀਜੇਪੀ ਦੇ ਜੁੱਤੀ ਚੱਟ ਹਾਏ ਹਾਏ, ਬੀਜੇਪੀ ਦੇ ਜੁੱਤੀ ਚੱਟਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿਆਂਗੇ। ਸੜਕਾਂ ਤੇ ਕਿੱਲ ਲਾਉਣ ਵਾਲੀ ਬੀਜੇਪੀ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਅੱਗੇ ਕੰਧਾਂ ਕੱਢਣ ਵਾਲੀ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ੁਭ ਕਰਨ ਦੀ ਕਾਤਲ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੁਟੇਰਾ ਰਾਜ ਪ੍ਰਬੰਧ ਹਾਏ ਹਾਏ, ਥੁੱਕ ਕੇ ਚੱਟਣ ਵਾਲੀ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਾ ਖਿਲਾਫੀ ਕਰਨ ਵਾਲੀ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਸਪੀ ਦਾ ਵਾਅਦਾ ਕਰਕੇ ਮੁਕਰਨ ਵਾਲੀ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਜਵਾੜਾ ਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਰਜਵਾੜਾ ਸ਼ਾਹੀ ਚੱਕ ਦਿਆਂਗੇ, ਰਜਵਾੜਾ ਸ਼ਾਹੀ ਚੱਕ ਦਿਆਂਗੇ। ਦਲ ਬਦਲੂ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀ ਕਾਤਲ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਬੀਜੇਪੀ ਹਾਏ ਹਾਏ, ਇਹਨਾਂ ਦਾ ਕਰੋ ਸਿਆਪਾ ਹਾਏ ਹਾਏ। ਬੀਜੇਪੀ ਦੇ ਪੰਜਾਬ ਵਿੱਚ ਪੈਰ ਨਹੀਂ ਲੱਗਣ ਦਿਆਂਗੇ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪਣੇ ਹੱਕ ਲੈ ਕੇ ਰਹਾਂਗੇ।
ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਦਲ ਬਦਲੂ ਟੋਲਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਥੁੱਕ ਕੇ ਚੱਟਣ ਵਾਲੇ ਲੀਡਰ ਹਾਏ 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 ਹਾਏ। ਵਾਅਦਾ ਕਰਕੇ ਮੁੱਕਰਨ ਵਾਲੀ ਬੀਜੇਪੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਿਸਾਨਾਂ ਨਾਲ ਧੋਖਾ ਕਰਨ ਵਾਲੀ ਬੀਜੇਪੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।